ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel Pammi punjaban ਤੇ। ਤੇ ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਘੋੜੀ, ਜਿਹੜੀ ਕਿ ਮੁੰਡੇ ਦੇ ਵਿਆਹ 'ਚ ਗਾਈ ਜਾਂਦੀ ਆ। ਤੇ ਘੋੜੀ ਦੇ ਵਿੱਚ ਮੁੰਡੇ ਦੀ ਘੋੜੀ, ਵਰਦੀ, ਸਿਹਰਾ ਤੇ ਜੋੜੇ ਜਾਮੇ ਦੀ ਸਿਫਤ ਕੀਤੀ ਜਾਂਦੀ ਆ, ਉਹਨੂੰ ਅਸੀਂ ਘੋੜੀ ਕਹਿੰਦੇ ਆ। ਤੇ ਅੱਜ ਕੱਲ੍ਹ ਜਿਹੜਾ ਹੈਗਾ ਰਿਵਾਜ ਆ ਕਿ ਡੀਜੇ ਲਾ ਲਿਆ ਤੇ ਨੱਚ ਲਿਆ, ਬਸ ਆਹੀ ਸਾਡੇ ਨਵੀਂ ਪੀੜ੍ਹੀ ਦੇ ਕੋਲ ਰਹਿ ਗਿਆ। ਤੇ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਸੁਣਾਈਏ, ਤਾਂ ਕਿ ਅਸੀਂ ਸੱਭਿਅਤਾ ਜਿਹੜੀ ਮਰਜ਼ੀ ਅਪਣਾ ਲਈਏ, ਪਰ ਅਸੀਂ ਆਪਣੇ ਵਿਰਸੇ ਦੇ ਨਾਲ ਜੁੜੇ ਰਹੀਏ, ਤਾਂ ਕਿ ਕਦੀ ਸਾਡੇ ਘਰ ਦੇ ਵਿੱਚ ਵਿਆਹ ਹੋਵੇ ਤਾਂ ਜਿੱਦਾਂ ਪਹਿਲਾਂ ਬੀਬੀਆਂ 8-10 ਦਿਨ ਪਹਿਲਾਂ ਬਹਿ ਕੇ ਘੋੜੀਆਂ ਸੁਹਾਗ ਗਾਇਆ ਕਰਦੀਆਂ ਸੀ, LADIES SANGEET ਕਰਿਆ ਕਰਦੀਆਂ ਸੀ, ਤਾਂ ਇਸੇ ਤਰ੍ਹਾਂ ਸਾਡੀਆਂ ਬੱਚੀਆਂ ਵੀ ਅੱਗੇ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣ ਤੇ ਉਹੀ ਸੁਹਾਗ ਘੋੜੀਆਂ ਉਹਨਾਂ ਨੂੰ ਵੀ ਆਉਂਦੇ ਹੋਣ ਤੇ ਉਹ ਵੀ ਗਾਉਣ। ਤੇ ਚਲੋ ਸੱਭਿਅਤਾ ਤਾਂ ਜਿਹੜੀ ਮਰਜ਼ੀ ਅਪਣਾ ਲਈਏ, ਉਹ ਵੀ ਚੀਜ਼ ਚਾਹੀਦੀ ਆ, ਪਰ ਇਹ ਸੱਭਿਅਤਾ ਆਪਣੇ ਜਿਹੜੇ ਵਿਰਸੇ ਨੂੰ ਆ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਆ। ਸੋ ਅੱਜ ਸ਼ੁਰੂ ਕਰਦੇ ਹਾਂ ਅਸੀਂ ਆਪਣੀ ਘੋੜੀ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਸੋ ਸ਼ੁਰੂ ਕਰਦੇ ਹਾਂ।
ਲੰਮਾ ਸੀ ਵੇੜਾ ਵੇ, ਵੀਰਨਾ ਵਿੱਚ ਕਲੀਆਂ ਦਾ ਬੂਟਾ ਵੇ, ਸੋਹਣਿਆ ਵਿੱਚ ਕਲੀਆਂ ਦਾ ਬੂਟਾ ਵੇ। ਲੰਮਾ ਸੀ ਵੇੜਾ ਵੇ, ਵੀਰਨਾ ਵਿੱਚ ਕਲੀਆਂ ਦਾ ਬੂਟਾ ਵੇ, ਸੋਹਣਿਆ ਵਿੱਚ ਕਲੀਆਂ ਦਾ ਬੂਟਾ ਵੇ। ਪੈਂਦੀ ਸੀ ਧੁੱਪ ਵੇ, ਵੀਰਨਾ ਖਿੜ ਰਹੀਆਂ ਸੀ ਕਲੀਆਂ ਵੇ, ਸੋਹਣਿਆ ਖਿੜ ਰਹੀਆਂ ਸੀ ਕਲੀਆਂ ਵੇ। ਵਗਦੀ ਸੀ ਹਵਾ ਵੇ, ਵੀਰਨਾ ਕਿਰ ਰਹੀਆਂ ਸੀ ਕਲੀਆਂ ਵੇ, ਸੋਹਣਿਆ ਕਿਰ ਰਹੀਆਂ ਸੀ ਕਲੀਆਂ ਵੇ।
ਚੁਗ
ਚੁਗ ਕੇ ਕਲੀਆਂ ਵੇ, ਵੀਰਨਾ ਤੇਰੇ ਸਿਹਰੇ ਨੂੰ ਜੜੀਆਂ ਵੇ, ਸੋਹਣਿਆ ਤੇਰੇ ਸਿਹਰੇ ਨੂੰ ਜੜੀਆਂ ਵੇ।
ਸਿਹਰੇ ਦੀਆਂ ਜੜੀਆਂ ਵੇ, ਵੀਰਨਾ ਤੇਰੇ ਕੈਂਠੇ ਤੇ ਪਈਆਂ ਵੇ। ਸੋਹਣਿਆ ਤੇਰੇ ਕੈਂਠੇ ਤੇ ਪਈਆਂ ਵੇ। ਕੈਂਠੇ ਦੀਆਂ ਪਈਆਂ ਵੇ, ਵੀਰਨਾ ਤੇਰੀ ਵਰਦੀ ਤੇ ਪਈਆਂ ਵੇ। ਸੋਹਣਿਆ ਤੇਰੀ ਵਰਦੀ ਤੇ ਪਈਆਂ ਵੇ। ਵਰਦੀ ਦੀਆਂ ਪਈਆਂ ਵੇ, ਵੀਰਨਾ ਤੇਰੇ ਜੋੜੇ ਤੇ ਪਈਆਂ ਵੇ। ਸੋਹਣਿਆ ਤੇਰੇ ਜੋੜੇ ਤੇ ਪਈਆਂ ਵੇ। ਜੋੜੇ ਦੀਆਂ ਪਈਆਂ ਵੇ, ਵੀਰਨਾ ਧਰਤੀ ਤੇ ਕਿਰੀਆਂ ਵੇ। ਸੋਹਣਿਆ ਧਰਤੀ ਤੇ ਕਿਰੀਆਂ ਵੇ। ਧਰਤੀ ਦੀਆਂ ਕਿਰੀਆਂ ਵੇ, ਧਰਤੀ ਦੀਆਂ ਕਿਰੀਆਂ ਵੇ, ਵੀਰਨਾ ਕਿਸੇ ਕੰਮ ਨਾ ਆਈਆਂ ਵੇ। ਸੋਹਣਿਆ ਕਿਸੇ ਕੰਮ ਨਾ ਆਈਆਂ ਵੇ। ਧਰਤੀ ਦੀਆਂ ਕਿਰੀਆਂ ਵੇ, ਵੀਰਨਾ ਕਿਸੇ ਕੰਮ ਨਾ ਆਈਆਂ ਵੇ। ਸੋਹਣਿਆ ਕਿਸੇ ਕੰਮ ਨਾ ਆਈਆਂ ਵੇ। ਸੋਹਣਿਆ ਕਿਸੇ ਕੰਮ ਨਾ ਆਈਆਂ।